ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਖੇਤ ਜੋ ਮਾਂਡਿਓ ਸੂਰਮਾ ਨਾਵਲ ਦੇ ਭਾਗ 12ਵੇਂ ਬਾਰੇ। ਸੋ ਭਾਗ 11ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਦਰਬਾਰ ਸਾਹਿਬ ਦਾ ਜਿਹੜਾ ਹਮਲਾ ਹੁੰਦਾ ਉਹ ਹੋ ਜਾਂਦਾ ਹੈ। ਇਸ ਤੋਂ ਬਾਅਦ ਜਿਹੜੀ ਰਾਣੀ ਹੁੰਦੀ ਹੈ ਉਹਨੂੰ ਵੀ ਚੈਨ ਨਹੀਂ ਆਉਂਦਾ ਤੇ ਉਹਨੂੰ ਰਾਤਾਂ ਨੂੰ ਨੀਂਦ ਵੀ ਨਹੀਂ ਆਉਂਦੀ ਹੈਗੀ, ਉਹ ਵੀ ਬੇਚੈਨ ਜਿਹੀ ਘੁੰਮਦੀ ਹੁੰਦੀ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਕਿਉਂ ਵੀ ਗੁਰਦਾਸਪੁਰੀਆ ਭਲਵਾਨਾ, ਕਿਵੇਂ ਬੀਤੀ ਫਿਰ ਛੁੱਟੀ? ਰੋਪੜ ਜ਼ਿਲ੍ਹੇ ਦੇ ਮਲੋਆ ਪਿੰਡ ਦੇ ਜੰਪਲ ਸਰਦਾਰ ਅੰਤ ਸਿੰਘ ਨੇ ਆਪਣੇ ਸਾਥੀ ਅਗਵਾਨ ਪਿੰਡ ਦੇ ਰਹਿਣ ਵਾਲੇ ਸਰਦਾਰ ਬੰਤ ਸਿੰਘ ਨੂੰ ਇਹ ਸਵਾਲ ਕੀਤਾ, ਜਿਹੜਾ ਕਿ ਹੁਣੇ-ਹੁਣੇ ਹੀ ਪਿੱਛੋਂ ਛੁੱਟੀ ਕੱਟ ਕੇ ਵਾਪਸ ਮੁੜਿਆ ਸੀ। ਇਹ ਦੋਵੇਂ ਜਣੇ ਦਿੱਲੀ ਪੁਲਿਸ ਵਿੱਚ ਨੌਕਰੀ ਕਰਦੇ ਸਨ ਤੇ ਅੱਜ-ਕੱਲ੍ਹ ਇਹਨਾਂ ਦੀ ਡਿਊਟੀ ਮੈਡਮ ਦੀ ਸਿਕਿਉਰਿਟੀ ਵਿੱਚ ਸੀਗੀ। ਉਹ ਭਾਊ ਕੁਝ ਨਹੀਂ ਉਹ ਹਾਲ Punjab ਦਾ, ਬਹੁਤ ਬੁਰਾ ਕੀਤਾ ਇਹਨਾਂ ਨੇ। ਬੰਤ ਸਿੰਘ ਦੀਆਂ ਅੱਖਾਂ ਛਲਕ ਪਈਆਂ, ਕਿਉਂ ਕੀ ਗੱਲ ਹੋ ਗਈ? ਅੰਤ ਬੰਤ ਦੇ ਅਥਰੂ ਕੇਰਨ ਤੋਂ ਹੈਰਾਨ ਹੋ ਗਿਆ। ਉਸ ਦਾ ਬੰਤ ਨਾਲ ਅੰਦਰੂਨੀ ਮੋਹ ਸੀ। ਬੰਤ ਸਿੰਘ ਨੇ ਫਿਰ ਉਹਨੂੰ ਸਾਰੀ ਗੱਲ ਸੁਣਾਈ। ਮੈਂ ਕੱਲ੍ਹ ਨੂੰ ਹੀ ਜਾ ਆਉਣਾ Punjab ਦਰਬਾਰ ਸਾਹਿਬ। ਅੰਤ ਸਿੰਘ ਅੰਮ੍ਰਿਤਸਰ ਜਾਣ ਲਈ ਕਾਹਲਾ ਪੈ ਰਿਹਾ ਸੀ। ਅਗਲੇ ਦਿਨ ਹੀ ਇੱਕ ਹਫ਼ਤੇ ਦੀ ਆਰਜ਼ੀ ਛੁੱਟੀ ਲੈ ਕੇ ਉਹ ਅੰਮ੍ਰਿਤਸਰ ਦੀ ਗੱਡੀ ਚੜ੍ਹ ਆਇਆ। ਰੇਲ ਗੱਡੀ ਦੀ ਛਕੜ ਝਗੜ ਉਸ ਦੇ ਮਨ ਉੱਤੇ ਵਦਾਣ ਦੇ ਵੱਜਦੇ ਹਜ਼ਾਰਾਂ ਹਥੌੜਿਆਂ ਵਾਂਗ ਵਾਰ ਕਰਦੀ ਜਾਪ ਰਹੀ ਸੀ। ਸਟੇਸ਼ਨ ਤੇ ਉਤਰ ਕੇ ਉਹ ਵਾਹੋਦਾਹੀ ਦਰਬਾਰ ਸਾਹਿਬ ਪਹੁੰਚ ਗਿਆ। ਘੰਟਾ ਘਰ ਕੋਲ ਖਲੋਤੀ ਫੌਜ ਨੇ ਉਸ ਦੀ ਸਿਰ ਤੋਂ ਪੈਰਾਂ ਤੱਕ ਤਲਾਸ਼ੀ ਲਈ। ਉਸ ਨੇ ਆਪਣਾ ਆਇਡੈਂਟੀ ਕਾਰਡ ਵੀ ਦਿਖਾਇਆ, ਪਰ ਸਭ ਵਿਅਰਥ। ਤਲਾਸ਼ੀ ਤਾਂ ਹਰ ਸਿੱਖ ਨੂੰ ਦੇਣੀ ਓ ਪੈਣੀ ਸੀ, ਭਾਵੇਂ ਉਹ ਕਿਸੇ ਵੀ ਅਹੁਦੇ ਜਾਂ ਫਿਰ ਕਿਸੇ ਵੀ ਮਹਿਕਮੇ ਵਿੱਚ ਕਿਉਂ ਨਾ ਹੋਵੇ। ਚਰਨ ਗੰਗਾ ਵਿੱਚ ਪੈਰ ਧੋ ਕੇ ਜਦੋਂ ਉਹ ਪੌੜੀਆਂ ਉਤਰ ਕੇ ਪਰਕਰਮਾ ਵਿੱਚ ਉਤਰਿਆ ਤਾਂ ਉਸ ਨੂੰ ਗਸ਼ੀ ਪੈਣ ਵਾਲੀ ਹੋ ਗਈ। ਮੱਥਾ ਟੇਕ ਕੇ ਉਸਨੇ ਜਦੋਂ ਆਪਣੇ ਸੱਜੇ ਪਾਸੇ ਅਕਾਲ ਤਖਤ ਸਾਹਿਬ ਵੱਲੋਂ ਨਿਗਾਹ ਮਾਰੀ ਤਾਂ ਉਸ ਦੀ ਧਾਹ ਨਿਕਲ ਗਈ। ਉਸ ਦੀ ਪਰਕਰਮਾ ਕਰਕੇ ਅੱਗੇ ਮੱਥਾ ਟੇਕਣ ਦੀ ਹਿੰਮਤ ਉੱਥੇ ਹੀ ਜਵਾਬ ਦੇ ਗਈ। ਉਹ ਹੌਲੀ-ਹੌਲੀ ਤੁਰਦਾ ਹੋਇਆ ਦੁੱਖ ਭੰਜਨੀ ਬੇਰੀ ਥੱਲੇ ਆਣ ਕੇ ਬੈਠ ਗਿਆ। ਅਣਮਨੇ ਮਨ ਨਾਲ ਉਸ ਦੇ ਤਨ ਨੇ ਕੱਪੜੇ ਉਤਾਰੇ ਅਤੇ ਇਸ਼ਨਾਨ ਕਰਨ ਲਈ ਉਹ ਸਰੋਵਰ ਵਿੱਚ ਵੜ ਗਿਆ। ਉਸ ਨੂੰ ਮਹਿਸੂਸ ਹੋਇਆ ਜਿਵੇਂ ਸਰੋਵਰ ਦਾ ਪਾਣੀ ਲਾਲ ਹੋ ਗਿਆ ਹੋਵੇ। ਉਹ ਇਸ਼ਨਾਨ ਕਰਕੇ ਕਾਹਲੀ ਨਾਲ ਦਰਬਾਰ ਸਾਹਿਬ ਦੇ ਅੱਗੇ ਮੱਥਾ ਟੇਕ ਕੇ ਫੇਰ ਪਰਕਰਮਾ ਵਿੱਚ ਤੁਰ ਪਿਆ। ਬਾਬਾ ਸਵਾਇਆ ਸਿੰਘ ਦੀ ਛਬੀਲ ਕੋਲ ਉਸ ਨੂੰ ਆਪਣਾ ਹਲਕ ਖੁਸ਼ਕ ਜਾਪਿਆ। ਮਾਤਾ ਜੀ, ਪਾਣੀ ਪਿਆਉਣਾ ਜਰਾ। ਉਸ ਨੇ ਇੱਕ ਬਾਟੀ ਵਿੱਚੋਂ ਪਾਣੀ ਪੀਤਾ ਤੇ ਕਮਰ ਨੂੰ ਥਮਲੇ ਦਾ ਢਾਸਣਾ ਲਗਾ ਕੇ ਦੁਬਾਰਾ ਫੇਰ ਬੈਠ ਗਿਆ। ਆ ਭਾਈ ਸਾਹਿਬ ਜੀ, ਇੱਥੇ ਅੰਮ੍ਰਿਤ ਸੰਚਾਰ ਕਦੋਂ ਹੁੰਦਾ ਹੈ? ਬੇਅੰਤ ਸਿੰਘ ਨੇ ਕੋਲੋਂ ਲੰਘਦੇ ਇੱਕ ਪੀਲੇ ਚੋਲੇ ਵਾਲੇ ਸੇਵਾਦਾਰ ਨੂੰ ਪੁੱਛਿਆ। ਬੁੱਧਵਾਰ ਤੇ ਐਤਵਾਰ ਨੂੰ ਹੁੰਦਾ ਹੈ ਸਾਊ, ਅੱਜ ਵੀਰਵਾਰ ਹੀ। ਸੇਵਾਦਾਰ ਨੇ ਉਸ ਦੀ ਫਿਕਸਰ ਲਗਾ ਕੇ ਬੱਧੀ ਦਾੜ੍ਹੀ ਵੱਲ ਗਹੁ ਨਾਲ ਦੇਖਿਆ। ਹਲਾ, ਫੇਰ ਤਾਂ ਦਿਨ ਪਏ ਨੇ। ਕਹਿੰਦਾ ਹੋਇਆ ਬੇਅੰਤ ਸਿੰਘ ਬਾਹਰ ਨੂੰ ਤੁਰ ਪਿਆ। ਸ਼ਾਇਦ ਉਹ ਬਹੁਤ ਕਾਹਲਾ ਸੀ। ਵਾਹੋ ਦਾਹੀ ਬੱਸ ਫੜ ਕੇ ਉਹ ਚੰਡੀਗੜ੍ਹ ਕੋਲ ਆਪਣੇ ਪਿੰਡ ਮਲੋਏ ਪਹੁੰਚ ਗਿਆ। ਸਾਰਾ ਪਰਿਵਾਰ ਬੇਅੰਤ ਨੂੰ ਮਿਲ ਕੇ ਖੁਸ਼ ਹੋ ਗਿਆ। ਉਸੇ ਦਿਨ ਹੀ ਅਚਾਨਕ ਚੰਡੀਗੜ੍ਹ ਦੀ ਲੋਕਲ ਸੰਗਤ ਨੇ ਰੈਣ ਸਬਾਈ ਕੀਰਤਨ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ। ਉਹ ਉੱਥੇ ਗਿਆ ਤੇ ਅੰਮ੍ਰਿਤ ਛਕ ਆਇਆ। ਤੁਸੀਂ ਰਾਤ ਕਿੱਥੇ ਰਹੇ, ਘਰੇ ਨਹੀਂ ਆਏ, ਮੈਨੂੰ ਬੜਾ ਫਿਕਰ ਹੋਇਆ ਪਿਆ ਸੀ। ਸਵੇਰੇ ਘਰ ਪਹੁੰਚੇ ਅੰਤ ਸਿੰਘ ਨੂੰ ਬਿਮਲ ਨੇ ਕਲਾਵੇਂ ਵਿੱਚ ਲੈਂਦਿਆਂ ਸਵਾਲ ਕੀਤਾ। ਅੰਮ੍ਰਿਤ ਛਕਣ ਗਿਆ ਸੀ। ਉਹਨਾਂ ਨੇ ਸਾਰੀ ਰਾਤ ਲਗਾ ਦਿੱਤੀ ਅੰਮ੍ਰਿਤ ਛਕਾਉਂਦਿਆਂ। ਬੜਾ ਆਨੰਦ ਆਇਆ, ਐਉਂ ਲੱਗਦਾ ਹੈ ਬਈ ਨਵਾਂ ਜਨਮ ਹੋ ਗਿਆ ਹੁੰਦਾ ਹੈ। ਆਹ ਦੇਖ। ਅੰਤ ਸਿੰਘ ਨੇ ਕਮੀਜ਼ ਦੇ ਥੱਲਿਓਂ ਪਾਈ 7 ਕੁ ਇੰਚ ਦੀ ਸਰਬਲੋਹ ਦੀ ਕਿਰਪਾਨ ਬਿਮਲ ਕੌਰ ਨੂੰ ਦਿਖਾਈ। ਹਾਏ, ਕਿੰਨੀ ਸੋਹਣੀ ਹੈ, ਕਿੰਨੀ ਚਮਕਦਾਰ ਹੈ, ਪਰ ਅਚਾਨਕ ਇਹ ਪਰਿਵਰਤਨ ਕਿਵੇਂ? ਬਿਮਲ ਨੇ ਹੈਰਾਨਗੀ ਪ੍ਰਗਟ ਕੀਤੀ। ਬਸ ਸਤਿਗੁਰ ਦੀ ਮਿਹਰ ਜਦੋਂ ਹੋ ਗਈ, ਇੱਕ ਦਿਨ ਤਾਂ ਬਿਮਲ ਵਾਪਸ ਆਉਣਾ ਹੀ ਪੈਣਾ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਵਾਪਸ ਆ ਜਾਵੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ।
ਤੇ ਹੁਣ ਮੈਨੂੰ ਕਦੋਂ ਛਕਾਉਣਾ ਅੰਮ੍ਰਿਤ? ਬਿਮਲ ਨੇ ਸਵਾਲ ਕੀਤਾ। ਜਦੋਂ ਤੇਰੀ ਮਰਜ਼ੀ ਛਕ ਲਈਂ, ਪਰ ਮੈਂ ਧੱਕਾ ਨਹੀਂ ਕਰਾਂਗਾ। ਚਲੋ ਠੀਕ ਹੈ, ਜਦੋਂ ਹੁਣ ਤੁਸੀਂ ਵਾਪਸ ਪਰਤੇ ਤਾਂ ਮੈਂ ਵੀ ਸਿੰਘਣੀ ਸਜੀ ਹੋਵਾਂਗੀ, ਬਿਮਲ ਨੇ ਸਹਿਮਤੀ ਪ੍ਰਗਟ ਕੀਤੀ। 2 ਦਿਨ ਮਲੋਏ ਰਹਿ ਕੇ ਅੰਤ ਸਿੰਘ ਵਾਪਸ ਦਿੱਲੀ ਪਰਤ ਗਿਆ। ਉਹ ਕਿਉਂ ਭਾਊ, ਹੋ ਆਇਆ ਪਿੰਡ? ਬੰਤ ਨੇ ਡਿਊਟੀ ਤੋਂ ਵਾਪਸ ਆ ਕੇ ਅੰਤ ਨੂੰ ਆ ਕੇ ਫਤਿਹ ਗਜਾਈ। ਹਾਂ ਵੀਰ, ਹੋ ਆਇਆ ਵਾਂ, ਦਰਬਾਰ ਸਾਹਿਬ ਵੀ ਗਿਆ ਸੀ, ਕੀ ਵਿਚਾਰ ਆ ਫਿਰ? ਅੰਤ ਦੇ ਅੱਥਰੂ ਛਲਕ ਪਏ। ਉਹਨਾਂ ਦੋਵਾਂ ਦੀਆਂ ਆਪਸ ਵਿੱਚ ਅੱਖਾਂ ਮਿਲੀਆਂ ਤੇ ਉਹਨਾਂ ਨੇ ਉਹ ਵਾਕਾ ਕਰ ਦਿੱਤਾ ਜਿਹਨੇ ਕਿ ਸਾਰੀ ਦੁਨੀਆ ਨੂੰ ਹਿਲਾ ਦਿੱਤਾ। ਇਸ ਤੋਂ ਬਾਅਦ ਦਿੱਲੀ ਵਿੱਚ ਦੰਗੇ ਸ਼ੁਰੂ ਹੋ ਗਏ। ਅਰੇ ਵੋ ਦੇਖੋ ਸਿਕੜਾ ਜਾ ਰਹਾ ਹੈ, ਅਰੇ ਸਾਥ ਮੇਂ ਸਿੱਖੜੀ ਵੀ ਹੈ। ਪਹਾੜਗੰਜ ਇਲਾਕੇ ਵਿੱਚੋਂ ਇੱਕ ਨੌਜਵਾਨ ਜੋੜੇ ਨੂੰ ਭੀੜ ਨੇ ਘੇਰ ਲਿਆ। ਦੋਵਾਂ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਮੁੰਡਾ ਕੁੜੀ ਕਿਸੇ ਬਿਮਾਰ ਰਿਸ਼ਤੇਦਾਰ ਦਾ ਪਤਾ ਲੈ ਕੇ ਘਰ ਨੂੰ ਪਰਤ ਰਹੇ ਸਨ। ਮੈਂ ਤੁਹਾਨੂੰ ਆਖਦੀ ਸਾਂ ਵੀ ਇੱਥੇ ਹੀ ਰੁਕ ਜਾਈਏ, ਪਰ ਤੁਸਾਂ ਇੱਕ ਨਾ ਮੰਨੀ। ਅਖੇ 20 ਮਿੰਟ ਦਾ ਤਾਂ ਰਸਤਾ ਹੀ ਹੈ ਸਾਰਾ। ਕੁੜੀ ਨੇ ਮੁੰਡੇ ਨੂੰ ਸੁਣਾ ਕੇ ਕਿਹਾ, ਅਸਾਂ ਕਿਹੜਾ ਕੋਈ ਗਲਤੀ ਕੀਤੀ ਹੈ, ਸਾਨੂੰ ਕਿਉਂ ਮਾਰਨਗੇ ਭਲਾ? ਅਸੀਂ ਵੀ ਤਾਂ ਇੱਥੇ ਵਸਣ ਵਾਲੇ ਹੀ ਹਾਂ। ਮੁੰਡੇ ਨੇ ਕੁੜੀ ਨੂੰ ਧਰਵਾਸ ਦਵਾਇਆ। ਪਰ ਅਗਲੇ ਹੀ ਪਲ ਕੁੜੀ ਮੁੰਡਾ ਭੀੜ ਨੇ ਸਕੂਟਰ ਤੋਂ ਥੱਲੇ ਲਾਹ ਲਏ। ਅਰੇ ਭਾਈ ਸਾਹਿਬ, ਹਮਨੇ ਆਪਕਾ ਕਿਆ ਵਿਗਾੜਾ ਹੈ? ਗੱਲ ਹਲੇ ਸਰਦਾਰ ਮੁੰਡੇ ਦੇ ਮੂੰਹ ਵਿੱਚ ਹੀ ਸੀ ਕਿ ਠੜਾਹ ਕਰਦਾ ਹੋਇਆ ਲੋਹੇ ਦਾ ਸਰੀਆ ਉਹਦੇ ਸਿਰ ਵਿੱਚ ਆਣ ਵੱਜਾ। ਉਹਦਾ ਚਿਹਰਾ ਖੂਨ ਨਾਲ ਲੱਥਪੱਥ ਹੋ ਗਿਆ। ਕੁੜੀ ਭੱਜ ਕੇ ਕੁੱਟੀਂਦੇ ਮੁੰਡੇ ਉੱਪਰ ਡਿੱਗ ਪਈ। ਸਭ ਕੁਝ ਲੈ ਲਓ ਪਰ ਇਹਨੇ ਛੋੜ ਦੋ। ਕੁੜੀ ਨੇ ਭੀੜ ਮੂਹਰੇ ਤਰਲਾ ਕੀਤਾ ਤੇ ਆਪਣੀਆਂ ਬਾਹਾਂ ਦੀਆਂ ਸੋਨੇ ਦੀਆਂ ਚੂੜੀਆਂ ਤੇ ਹੋਰ ਗਹਿਣੇ ਭੀੜ ਵੱਲ ਸੁੱਟੇ। ਭੁੱਖੇ ਦੰਗਿਆਈਆਂ ਨੇ ਸੋਨਾ ਲੁੱਟ ਲਿਆ। ਲੇਂਗੇ ਲੇਂਗੇ ਸਭ ਕੁਝ ਲੇਂਗੇ ਸਰਦਾਰਨੀ, ਤੋ ਹਮੇਂ ਬਹੁਤ ਪਸੰਦ ਹੈ। ਪਹਿਲੇ ਸਰਦਾਰ ਜੀ ਕਾ ਕਿਰਿਆਕਰਮ ਤੋਂ ਕਰ ਦੇਂ। ਭੀੜ ਦਾ ਲੀਡਰ ਪੰਡਤ ਨੁਮਾ ਆਦਮੀ ਫੇਰ ਚੀਕਿਆ। ਉਸ ਦੇ ਪੀਲੇ ਦੰਦ ਗੰਦੀ ਸ਼ਕਲ ਦਿਖਾ ਗਏ। ਨਹੀਂ ਨਹੀਂ ਸੁਰਿੰਦਰ, ਮੈਂ ਵੀ ਤੇਰੇ ਨਾਲ ਮਰਾਂਗੀ, ਕਹਿੰਦਿਆਂ ਕੁੜੀ ਨੇ ਮੁੰਡੇ ਨੂੰ ਘੁੱਟ ਕੇ ਜੱਫੀ ਪਾ ਲਈ। ਉਸ ਨੂੰ ਸਾਰੀ ਹਕੀਕਤ ਪਤਾ ਲੱਗ ਚੁੱਕੀ ਸੀ। ਉਹ ਕਿਵੇਂ ਵੀ ਆਪਣੀ ਇੱਜ਼ਤ ਬਚਾਉਣਾ ਚਾਹੁੰਦੀ ਸੀ। ਘਰੁੱਚ ਦੀ ਭਿਆਨਕ ਆਵਾਜ਼ ਆਈ ਤੇ ਸਿੱਖ ਮੁੰਡਾ ਸੜਕ ਉੱਤੇ ਡਿੱਗ ਪਿਆ। ਕਿਸੇ ਦੰਗਿਆਈ ਨੇ ਤਿੱਖੀ ਸੰਘੀਨ ਮੁੰਡੇ ਦੀ ਗੁੱਦਾ ਵਿੱਚ ਘਸੋ ਦਿੱਤੀ ਸੀ। ਮੁੰਡੇ ਦੇ ਕੱਪੜੇ ਅਤੇ ਸਾਰੀ ਸੜਕ ਲਹੂ ਨਾਲ ਗੜੁੱਚ ਹੋ ਗਈ। ਭੀੜ ਨੇ ਖਿੱਚ ਕੇ ਕੁੜੀ ਨੂੰ ਮੁੰਡੇ ਤੋਂ ਅਲੱਗ ਕਰ ਦਿੱਤਾ। ਮੁੰਡੇ ਉੱਤੇ ਪੈਟਰੋਲ ਛਿੜਕ ਕੇ ਅੱਗ ਲਗਾ ਦਿੱਤੀ ਗਈ। ਅਤਿਅੰਤ ਜ਼ਖਮੀ ਹਾਲਤ ਵਿੱਚ ਮੁੰਡਾ ਤੜਫਿਆ। ਉਸ ਦੇ ਸਿਰ ਦੇ ਕੇਸ ਨਾਭੀ ਰੰਗ ਪੱਗ ਲਹਿ ਜਾਣ ਕਰਕੇ ਖਿੱਲਰ ਚੁੱਕੇ ਸਨ। ਭਾਵੇਂ ਕਿ ਸਾਰਾ ਕੁਝ ਬਦਲੇ ਹੋਏ ਹਾਲਾਤਾਂ ਦੀ ਦੇਣ ਸੀ, ਪਰ Punjab ਤੋਂ ਬਾਹਰ ਰਹਿੰਦੇ ਸਿੱਖਾਂ ਦਾ ਹਥਿਆਰਾਂ ਪ੍ਰਤੀ ਅਵੇਸਲਾਪਣ ਵੀ ਇਸ ਲਈ ਜ਼ਿੰਮੇਵਾਰ ਸੀਗਾ। ਸਿੱਖ ਹਮੇਸ਼ਾ ਜਾਇਦਾਦ ਬਣਾਉਣ ਦੀ ਸੋਚਦਾ, ਬਿਜ਼ਨਸ ਵਧਾਉਂਦਾ ਹੈ, ਸੋਨਾ ਖਰੀਦਦਾ, ਪਰ ਹਥਿਆਰ ਬਿਲਕੁਲ ਨਹੀਂ ਖਰੀਦਦਾ। ਬਸ ਇਹੋ ਅਵੇਸਲਾਪਣ ਅੱਜ ਸਿੱਖਾਂ ਨੂੰ ਸ਼ਰੇ ਬਾਜ਼ਾਰ ਜਲਾਲਤ ਦੇ ਰਿਹਾ ਸੀ। ਹਥਿਆਰਹੀਣ ਹੋਏ ਸਿੱਖ ਗਲਾਂ ਵਿੱਚ ਟਾਇਰ ਪਵਾ ਕੇ ਮਰਨ ਲਈ ਮਜਬੂਰ ਸਨ। ਜਿੱਥੇ ਕਿਤੇ ਥੋੜ੍ਹਾ ਬਹੁਤਾ ਮੁਕਾਬਲਾ ਵੀ ਸਿੱਖਾਂ ਨੇ ਕੀਤਾ, ਉੱਥੋਂ ਦੰਗਈ ਭੀੜਾਂ ਨੱਸ ਉੱਠੀਆਂ। ਤਰਲੋਕਪੁਰੀ ਵਿੱਚ ਇੱਕ ਰਿਟਾਇਰਡ ਸਿੱਖ ਫੌਜੀ ਦੀ ਬਹੁਤ ਵੱਡੀ ਬੂਟਾਂ ਦੀ ਦੁਕਾਨ ਸੀ। ਭੀੜ ਨੇ ਉਸ ਦੇ ਸ਼ਟਰ ਭੰਨਣੇ ਸ਼ੁਰੂ ਕਰ ਦਿੱਤੇ। ਸਿੱਖ ਫੌਜੀ ਦੀ ਰਿਹਾਇਸ਼ ਦੁਕਾਨ ਦੇ ਉੱਪਰ ਬਣਾਏ ਮਕਾਨ ਵਿੱਚ ਸੀਗੀ। ਉਸ ਨੇ ਕੋਠੇ ਤੇ ਖੜ੍ਹ ਕੇ ਭੰਨ ਤੋੜ ਦਾ ਦ੍ਰਿਸ਼ ਦੇਖਿਆ ਤੇ ਚਾਬੀਆਂ ਥੱਲੇ ਸੁੱਟਦਿਆਂ ਕਿਹਾ ਵੀ ਸ਼ਟਰ ਕਿਉਂ ਤੋੜ ਰਹੇ ਹੋ? ਤੁਮੇਂ ਜੋ ਸਮਾਨ ਚਾਹੀਏ ਯੇ ਲੋ ਚਾਬੀਆਂ, ਖੋਲ੍ਹ ਕੇ ਲੈ ਜਾਓ। ਉਹ ਆਰਮੀ ਵਿੱਚ ਰਿਹਾ ਹੋਣ ਕਰਕੇ ਭਾਰਤੀ ਲੋਕਾਂ ਦੀ ਭੁੱਖੜ ਬਿਰਤੀ ਤੋਂ ਜਾਣੂ ਸੀ। ਭੀੜ ਵਿਚਲੇ ਕਾਲੇ ਪੀਲਿਆਂ ਦੀਆਂ ਧਾੜਾਂ ਨੇ ਹੋਕਰਾ ਮਾਰਿਆ ਵੀ ਅਰੇ ਉੱਪਰ ਵੀ ਚਲੋ, ਇਸਕੀ ਲੜਕੀ ਬਹੁਤ ਸੁੰਦਰ ਹੈ, ਉਸੇ ਉਠਾ ਕੇ ਲਾਤੇ ਹੈ। ਨਾਅਰੇ ਮਾਰਦੀ ਹੋਈ ਭੀੜ ਘਰ ਦੇ ਮਗਰਲੇ ਪਾਸੇ ਪੈਂਦੀ ਸੁੰਨਸਾਨ ਗਲੀ ਵਿੱਚ ਇਕੱਠੀ ਹੋਣੀ ਸ਼ੁਰੂ ਹੋ ਗਈ। ਜ਼ਿਆਦਾ ਗਰਮ ਖੂਨ ਵਾਲੇ ਕੁੱਤੇ ਮਕਾਨ ਦੇ ਉੱਪਰ ਆਉਂਦੇ ਪਰਨਾਲੇ ਦੇ ਪੈਪਾਂ ਰਾਹੀਂ ਉੱਪਰ ਨੂੰ ਚੜ੍ਹਨ ਲੱਗ ਪਏ।
ਪਿਤਾ ਜੀ, ਉਹ ਲੋਕ ਪਿੱਛੇ ਦੀ ਚੜ੍ਹ ਰਹੇ ਨੇ, ਲੜਕੀ ਨੇ ਸਿੱਖ ਫੌਜੀ ਨੂੰ ਦੱਸਿਆ। ਹੈਂ, ਇਹਨਾਂ ਦੀ ਭੈਣ ਦੀ, ਇਹ ਹਰਾਮਜ਼ਾਦੇ ਇਉਂ ਨਹੀਂ ਹਟਣਗੇ। ਗੁਰਮੀਤ, ਮੇਰੀ ਗੰਨ ਲੈ ਕੇ ਆ। ਸਿੱਖ ਫੌਜੀ ਨੂੰ ਗੁੱਸਾ ਚੜ੍ਹ ਗਿਆ ਹੁਣ। ਕੁਝ ਸਮੇਂ ਬਾਅਦ ਸਿੱਖ ਫੌਜੀ ਦੇ ਹੱਥ ਵਿੱਚ 315 ਬੋਰ ਦੀ ਪੱਕੀ ਰਾਈਫਲ ਲੋਡ ਕਰਕੇ ਫੜੀ ਹੋਈ ਸੀ। ਉਸ ਦੀ ਲੜਕੀ ਨੇ ਰਿਵਾਲਵਰ ਲੋਡ ਕਰ ਲਿਆ ਸੀ। ਮੈਂ ਹਾਲੇ ਵੀ ਕਹਿਣਾ ਵੀ ਜੇ ਭਲੀ ਚਾਹੁੰਦੇ ਹੋ ਤਾਂ ਵਾਪਸ ਮੁੜ ਜਾਓ, ਨਹੀਂ ਤਾਂ ਫਿਰ, ਸਿੱਖ ਫੌਜੀ ਚੇਤਾਵਨੀ ਭਰਪੂਰ ਸ਼ਬਦਾਂ ਨਾਲ ਗਰਜਿਆ। ਨਹੀਂ ਤਾਂ ਕਿਆ ਕਰ ਲੋਗੇ ਤੁਮ? ਆਜ ਤੇਰੀ ਲੜਕੀ ਕੋ ਉਠਾ ਕੇ ਲੈ ਜਾਏਂਗੇ। ਉਹਨਾਂ ਦੇ ਮੁਹੱਲੇ ਦਾ ਹੀ ਇੱਕ ਬ੍ਰਾਹਮਣਾਂ ਦਾ ਮੁੰਡਾ ਬੋਲਦਾ ਹੋਇਆ ਪਾਈਪਾਂ ਉੱਤੇ ਚੜ੍ਹਨ ਦੀ ਕੋਸ਼ਿਸ਼ ਕਰਨ ਲੱਗ ਪਿਆ। ਖੜ੍ਹ ਤੇਰੀ ਮਾਂ ਨੂੰ, ਦੁਬਾਰਾ ਜੰਮਣਾ ਪਊ ਤੈਨੂੰ ਚੁੱਕਣ ਵਾਲਾ। ਫੌਜੀ ਦੀ ਕੁੜੀ ਨੂੰ ਰੋਹ ਚੜ੍ਹ ਗਿਆ। ਉਹ ਮੁੰਡਾ ਅੱਗੇ ਵੀ ਪਹਿਲਾਂ ਉਸ ਤੋਂ ਸੈਂਡਲ ਪਰੇਡ ਕਰਵਾ ਚੁੱਕਾ ਸੀ। ਸੱਚੇ ਪਾਤਸ਼ਾਹ ਕਿਰਪਾ ਕਰ, ਸਾਡੀ ਇੱਜ਼ਤ ਤੇਰੇ ਹੱਥ ਹੈ, ਬੋਲੇ ਸੋ ਨਿਹਾਲ, ਕੁੜੀ ਨੇ ਮਨ ਹੀ ਮਨ ਵਿੱਚ ਅਰਦਾਸ ਕੀਤੀ। ਸ਼ਿਸਤ ਬੰਨ੍ਹ ਕੇ ਉਸ ਮੁੰਡੇ ਤੇ ਗੋਲੀ ਦਾਗ ਦਿੱਤੀ ਉਹਨੇ। 38 ਦੇ ਰਿਵਾਲਵਰ ਦੇ ਭਿਆਨਕ ਫੈਰ ਨਾਲ ਲੰਗੂਰ ਵਾਂਗ ਪੈਪ ਤੇ ਚੜ੍ਹਿਆ ਆ ਰਿਹਾ ਮੁੰਡਾ ਕਿੱਕਰ ਤੋਂ ਡਿੱਗੇ ਕਾਂ ਵਾਂਗ ਚੁਫਾਲ ਧਰਤੀ ਉੱਤੇ ਜਾ ਪਿਆ। ਰਿਵਾਲਵਰ ਦੀ 1.5 ਇੰਚ ਮੋਟੀ ਗੋਲੀ ਉਹਦੇ ਜਬਾੜੇ ਨੂੰ ਚੀਰਦੀ ਹੋਈ ਗਿੱਚੀ ਵਾਲੇ ਪਾਸਿਓਂ ਬਾਹਰ ਨਿਕਲ ਗਈ ਸੀ। ਸ਼ਾਬਾਸ਼ ਬੇਟੇ, ਵੈਰੀ ਗੁੱਡ, ਗੁੱਡ ਗਰਲ, ਫੌਜੀ ਨੇ ਕੁੜੀ ਨੂੰ ਥਾਪੀ ਦਿੱਤੀ। ਸਾਰੀ ਦੀ ਸਾਰੀ ਭੀੜ ਇੱਕ ਵਾਰੀ ਤਾਂ ਤਿੱਤਰ ਹੋ ਗਈ, ਪਰ ਕੁਝ ਸਮੇਂ ਬਾਅਦ ਫਿਰ ਗਲੀ ਵਿੱਚ ਇਕੱਠੀ ਹੋਣੀ ਸ਼ੁਰੂ ਹੋ ਗਈ। ਹੁਣ ਭੀੜ ਕੋਲ ਦੇਸੀ ਕੱਟੇ ਅਤੇ ਪੈਟਰੋਲ ਬੰਬ ਸਨ। ਉਹਨਾਂ ਇੱਕ ਬੰਬ ਕੋਠੇ ਉੱਤੇ ਸੁੱਟਿਆ, ਜਿਹੜਾ ਫੌਜੀ ਨੇ ਉਹਨੇ ਪੈਰੀਂ ਹੀ ਵਾਪਸ ਮੋੜ ਦਿੱਤਾ ਅਤੇ ਭੀੜ ਉੱਤੇ ਜਾ ਕੇ ਫਟ ਗਿਆ ਉਹ। ਫੌਜੀ ਤੇ ਉਹਦੀ ਸ਼ੇਰ ਬੱਚੀ ਨੇ ਲਗਾਤਾਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਭੀੜ ਵਿੱਚੋਂ ਵੀ ਕਈ ਮੁਸ਼ਟੰਡਿਆਂ ਨੇ ਦੇਸੀ ਕੱਟਿਆਂ ਨਾਲ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਉਹ ਹਰ ਹਾਲਾਤਾਂ ਵਿੱਚ ਕੁੜੀ ਨੂੰ ਚੁੱਕਣਾ ਚਾਹੁੰਦੇ ਸਨ। ਮਾਰੇ ਗਏ ਮੁੰਡੇ ਦੇ ਭਰਾ ਭਤੀਜੇ ਤੈਸ਼ ਵਿੱਚ ਆਏ ਹੋਏ ਸਨ, ਪਰ ਕੋਠੇ ਤੋਂ ਲਗਾਤਾਰ ਹੋ ਰਹੀ ਫਾਇਰਿੰਗ ਨੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਹੋਇਆ ਸੀ। ਅਰੇ ਇਨ੍ਹੇਂ ਹਮ ਦੇਖਤੇ ਹੈਂ। ਚਾਰ ਕੁ ਦੀ ਗਿਣਤੀ ਦੇ ਬਹੁਤੇ ਗਰਮ ਮੁੰਡੇ ਫੇਰ ਚੜ੍ਹਨ ਲਈ ਅੱਗੇ ਵਧੇ ਤਾਂ ਫੌਜੀ ਦੀ 315 ਬੋਰ ਦੀ ਤਾਂ ਸ਼ਿਕਾਰ ਬਣ ਗਏ ਉਹ। ਇਹਨਾਂ ਚੌਹਾਂ ਨੂੰ ਡਿੱਗਦੇ ਦੇਖ ਕੇ ਬਾਕੀ ਦੀ ਭੀੜ ਵਿੱਚ ਹਫੜਾ ਦਫੜੀ ਪਸਰ ਗਈ। ਭੀੜ ਵਿੱਚ ਬਹੁਤੇ ਮਨਚਲੇ ਚਿੱਤੜਾਂ ਨੂੰ ਅੱਡੀਆਂ ਲਗਾ ਗਏ ਸਨ। ਹੁਣ ਨਹੀਂ ਪੁੱਤ ਭੱਜਣ ਦਿੰਦਾ। ਫੌਜੀ ਨੇ ਸ਼ਿਸਤ ਬੰਨ੍ਹ ਬੰਨ੍ਹ ਕੇ ਨਿਸ਼ਾਨੇ ਫੁੱਟਣੇ ਸ਼ੁਰੂ ਕਰ ਦਿੱਤੇ। ਭੱਜੇ ਜਾਂਦਿਆਂ ਦੀਆਂ ਧੋਤੀਆਂ ਨਿੱਕਰਾਂ ਵਿੱਚੋਂ ਖੂਨ ਦੇ ਫੁਆਰੇ ਛੁੱਟਣ ਲੱਗ ਪਏ। ਸਾਰੀ ਦੀ ਸਾਰੀ ਭੀੜ ਤਿੱਤਰ ਹੋ ਜਾਣ ਤੇ ਫੌਜੀ ਦੇ ਘਰ ਨੇੜੇ ਦੀ ਸੁੰਨੀ ਗਲੀ ਵਿੱਚ 15 ਕੁ ਦੇ ਕਰੀਬ ਲਾਸ਼ਾਂ ਖਿਲਰੀਆਂ ਪਈਆਂ ਸਨ। ਕੁਝ ਸਮੇਂ ਬਾਅਦ ਪੁਲਿਸ ਵੀ ਆ ਗਈ। ਅਰੇ ਸਰਦਾਰ ਜੀ, ਹਥਿਆਰ ਫੇਂਕ ਦੋ, ਦੰਗਾ ਮਤ ਕਰੋ। SHO speaker ਵਿੱਚੋਂ ਬੋਲਿਆ, ਦੰਗਾ ਹਮ ਨਹੀਂ ਵੋ ਕਰ ਰਹੇ ਹੈਂ, ਪਹਿਲੇ ਉਨ੍ਹੇਂ ਹਟਾਓ। ਹਥਿਆਰ ਨਹੀਂ ਡਾਲੋਗੇ ਤਾਂ ਹਮੇਂ ਕਾਰਵਾਈ ਕਰਨੀ ਪੜੇਗੀ, SHO speaker ਵਿੱਚੋਂ ਫੇਰ ਬੋਲਿਆ। ਸਿੱਖ ਫੌਜੀ ਨੇ ਯਕੀਨ ਕਰਕੇ ਆਪਣੀ 315 ਬੋਰ ਦੀ ਰਾਈਫਲ ਪੁਲਿਸ ਨੂੰ ਸੌਂਪ ਦਿੱਤੀ। ਰਾਈਫਲ ਫੜਾਉਣ ਦੀ ਦੇਰ ਸੀ ਕਿ ਕੁੱਤਿਆਂ ਦੀ ਭੀੜ ਫੇਰ ਸ਼ੇਰ ਬਣ ਗਈ। SHO ਨੇ ਭੀੜ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਭੀੜ ਨੇ ਮੱਚਦਾ ਹੋਇਆ ਟਾਇਰ ਫੌਜੀ ਦੇ ਗਲ ਵਿੱਚ ਪਾ ਦਿੱਤਾ। ਪਾਪਾ! ਗੁਰਮੀਤ ਕੌਰ ਫੌਜੀ ਦੀ ਜਵਾਨ ਕੁੜੀ ਉਸ ਵੱਲ ਦੌੜੀ, ਬੇਟੀ ਭੱਜ ਜਾ, ਇਹਨਾਂ ਜ਼ਾਲਮਾਂ ਦੇ ਹੱਥ ਨਹੀਂ ਆਉਣਾ। ਫੌਜੀ ਨੇ ਸਿੰਘ ਗਰਜਨਾ ਕੀਤੀ, ਪਕੜੋ ਉਸੇ ਪਕੜੋ। ਭੀੜ ਵਿੱਚੋਂ ਕਈ ਇਕੱਠੀਆਂ ਆਵਾਜ਼ਾਂ ਗੂੰਜੀਆਂ। ਕੁੜੀ ਨੇ ਵਧਦੀ ਭੀੜ ਨੂੰ ਵੱਲ ਨੂੰ ਰਿਵਾਲਵਰ ਤਾਣ ਕੇ ਫਾਇਰ ਕਰ ਦਿੱਤਾ। ਗੋਲੀ ਅਗਾਂਹ ਵਧੇ ਇੱਕ ਲੜਕੇ ਦੇ ਵੱਜੀ। ਭੀੜ ਦੇ ਪਿਛਾਂਹ ਹਟਣ ਤੇ ਉਸਨੇ ਇੱਕਦਮ ਸ਼ੂਟ ਵੱਟ ਲਈ। ਭੀੜ ਹੋਰ ਅੱਗੇ ਵਧੀ ਤਾਂ ਉਸਨੇ ਫੇਰ ਪੋਜੀਸ਼ਨ ਸੰਭਾਲ ਕੇ ਇੱਕ ਫਾਇਰ ਹੋਰ ਦਾਗ ਦਿੱਤਾ।
ਇਸ ਵਾਰ ਲੜਕੇ ਦੇ ਨਾਲ SHO ਦੇ ਖੱਬੇ ਮੋਢੇ ਵਿੱਚੋਂ ਖੂਨ ਦੀ ਧਾਰ ਵਹਿ ਤੁਰੀ। ਇਸ ਤੋਂ ਬਾਅਦ ਭੀੜ ਵਿੱਚੋਂ ਕਿਸੇ ਦੀ ਕੁੜੀ ਨੂੰ ਅੱਗੇ ਹੋ ਕੇ ਫੜਨ ਦੀ ਹਿੰਮਤ ਨਹੀਂ ਹੋਈ। ਕੁੜੀ ਭੱਜ ਕੇ GT road bypass ਉੱਤੇ ਸਥਿਤ ਗੁਰਦੁਆਰਾ ਮਜਨੂੰ ਟਿੱਲਾ ਵਿਖੇ ਪਹੁੰਚਣ ਵਿੱਚ ਸਫਲ ਹੋ ਗਈ, ਜਿੱਥੋਂ ਉਹ ਇੱਕ ਸਿੱਖ ਡਰਾਈਵਰ ਦੇ ਨਾਲ ਟਰੱਕ ਵਿੱਚ ਬੈਠ ਕੇ ਪਟਿਆਲੇ ਰਹਿੰਦੀ ਆਪਣੀ ਭੂਆ ਕੋਲ ਪਹੁੰਚਣ ਵਿੱਚ ਸਫਲ ਹੋ ਗਈ। ਇੱਧਰ ਪਿੰਡਾਂ ਵਿੱਚ ਬੈਠੇ ਸਿੱਖਾਂ ਦੇ ਹਿਰਦੇ ਵਲੂੰਧਰੇ ਜਾ ਚੁੱਕੇ ਸਨ। ਹਰ ਸਿੱਖ ਗੱਭਰੂ ਵਿੱਚ ਸ਼ਹੀਦੀਆਂ ਦਾ ਬਦਲਾ ਲੈਣ ਦੀ ਸੋਚ ਕੁਰਲਾ ਰਹੀ ਸੀ। ਸਿੱਖ ਨੌਜਵਾਨੀ ਆਪਣੇ ਹਰਦਿਲ ਮਹਿਬੂਬ ਸੰਤ ਜਰਨੈਲ ਸਿੰਘ ਦੇ ਵਿਛੋੜੇ ਕਰਕੇ ਅੰਦਰੋਂ ਅੰਦਰੀ ਸਰਕਾਰੀ ਮਸ਼ੀਨਰੀ ਤੇ ਔਖ ਮਹਿਸੂਸ ਕਰ ਰਹੀ ਸੀ। ਭਿੰਡਰਾਂ ਵਾਲੀ ਟਕਸਾਲ ਦੇ ਹੈੱਡਕੁਆਟਰ ਮਹਿਤਾ ਚੌਂਕ ਵਿਖੇ ਸੰਤਾਂ ਦਾ ਸ਼ਹੀਦੀ ਭੋਗ ਮਨਾਉਣ ਦੀ ਤਿਆਰੀ ਵਿੱਚ ਬਾਬਾ ਠਾਕਰ ਸਿੰਘ ਤੇ ਦਮਦਮੀ ਟਕਸਾਲ ਦੇ ਹੋਰ ਨਾਮਵਰ ਨੇਤਾ ਇਕੱਠੇ ਹੋਏ ਬੈਠੇ ਸਨ ਕਿ ਭੋਗ ਤੋਂ ਇੱਕ ਰਾਤ ਪਹਿਲਾਂ ਸੰਤਾਂ ਦੇ ਪਿਤਾ ਬਾਬਾ ਜੋਗਿੰਦਰ ਸਿੰਘ ਕੋਲ 5 ਸਿੱਖ ਫੌਜੀ ਅਫਸਰਾਂ ਦੀ ਵਰਦੀ ਵਿੱਚ ਬੰਨੀ ਦਾੜ੍ਹੀ ਵਾਲੇ ਜਵਾਨ ਆ ਪਹੁੰਚੇ। ਉਹਨਾਂ ਆਉਂਦਿਆਂ ਹੀ ਫਤਿਹ ਗਜਾ ਕੇ ਬਾਬਾ ਜੀ ਨੂੰ ਕਹਿਣਾ ਸ਼ੁਰੂ ਕੀਤਾ ਵੀ ਬਾਬਾ ਜੀ, ਸੁਣਿਆ ਸੰਤਾਂ ਦਾ ਦੁਸ਼ਹਿਰਾ ਮਨਾਇਆ ਜਾਣ ਲੱਗਾ? ਹਾਂਜੀ, ਤੁਸੀਂ ਬਿਲਕੁਲ ਠੀਕ ਸੁਣਿਆ, ਬਾਬਾ ਠਾਕਰ ਸਿੰਘ ਹੋਰੀ ਸੰਤਾਂ ਦਾ ਸ਼ਹੀਦੀ ਦਿਹਾੜਾ ਮਨਾਉਣ ਜਾ ਰਹੇ ਨੇ। ਬਾਪੂ ਜੋਗਿੰਦਰ ਸਿੰਘ ਨੇ ਹਾਂ ਵਾਚਕ ਸਿਰ ਹਿਲਾ ਦਿੱਤਾ। ਪਰ ਬਾਬਾ ਜੀ, ਸੰਤ ਤਾਂ ਚੜ੍ਹਦੀ ਕਲਾ 'ਚ ਨੇ, ਇਹ ਬੜਾ ਮਾੜਾ ਹੋ ਜਾਣਾ, ਤੁਸੀਂ ਉਹਨਾਂ ਦੀ ਅੰਤਮ ਅਰਦਾਸ ਦੀ ਤਿਆਰੀ ਖਿੱਚੀ ਜਾ ਰਹੇ ਹੋ। ਅਸੀਂ ਉਹਨਾਂ ਨੂੰ ਖੁਦ ਕੱਢਿਆ, ਪਾਕਿਸਤਾਨ ਚਲੇ ਗਏ ਨੇ, ਉਹ ਬਿਲਕੁਲ ਸੁਰੱਖਿਅਤ ਨੇ। ਫੌਜੀਆਂ ਦੀਆਂ ਗੱਲਾਂ ਨੇ ਬਾਬਾ ਜੀ ਨੂੰ ਯਕੀਨ ਬਣਾ ਦਿੱਤਾ ਤੇ ਬਾਬਾ ਜੀ ਨੇ ਡਰਾਈਵਰ ਨੂੰ ਆਖ ਕੇ ਝੱਟ ਗੱਡੀ ਬਾਹਰ ਕਢਵਾ ਕੇ ਅਗਲੇ ਦਿਨ ਭੋਗ ਦੀ ਅਰਦਾਸ ਦੀ ਥਾਵੇਂ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ। ਟਕਸਾਲ ਦੇ ਕਾਰਜਕਾਰੀ ਮੁਖੀ ਬਾਬਾ ਠਾਕਰ ਸਿੰਘ ਨੇ ਸੰਤ ਜਰਨੈਲ ਸਿੰਘ ਦੇ ਚੜ੍ਹਦੀ ਕਲਾ ਵਿੱਚ ਹੋਣ ਭਾਵੇਂ ਸਰੀਰਕ ਤੌਰ ਤੇ ਜਿੰਦਾ ਹੋਣ ਦਾ ਐਲਾਨ ਕਰ ਦਿੱਤਾ। ਸੰਤ ਬਾਬਾ ਠਾਕਰ ਸਿੰਘ ਨੇ ਪੱਤਰਕਾਰਾਂ ਸਾਹਮਣੇ ਐਲਾਨ ਕਰ ਦਿੱਤਾ ਵੀ ਮਹਾਂਪੁਰਸ਼ ਸੰਤ ਜਰਨੈਲ ਸਿੰਘ ਖਾਲਸਾ ਜੀ ਚੜ੍ਹਦੀ ਕਲਾ ਵਿੱਚ ਨੇ। ਪਰ ਬਾਬਾ ਜੀ, ਮੈਂ ਤਾਂ ਸਮਝਦਾ ਕਿ ਸੰਤ ਜੀ, ਟਕਸਾਲ ਦੇ ਇੱਕ ਨੌਜਵਾਨ ਬੁਲਾਰੇ ਨੇ ਕੁਝ ਕਹਿਣਾ ਚਾਹਿਆ। ਤੂੰ ਚੁੱਪ ਕਰ ਜਾ, ਚੁੱਪ ਕਰ ਜਾ, ਫਿਕਰ ਨਾ ਕਰ, ਤੇਰੀ ਤੇ ਟਕਸਾਲ ਦੀ ਬਾਂਹ ਸੰਤਾਂ ਦੇ ਹੱਥ ਵਿੱਚ ਫੜਾ ਕੇ ਜਾਵਾਂਗਾ, ਐਵੇਂ ਨਹੀਂ ਜਾਂਦਾ। ਬਾਬਾ ਠਾਕਰ ਸਿੰਘ ਦੇ ਸ਼ਬਦਾਂ ਨੇ ਨੌਜਵਾਨ ਨੂੰ ਚੁੱਪ ਕਰਵਾ ਦਿੱਤਾ। ਸਾਰੇ Punjab ਵਿੱਚ ਸੰਤਾਂ ਦੇ ਪਾਕਿਸਤਾਨ ਹੋਣ ਦੀ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ। ਨੌਜਵਾਨ ਵਰਗ ਵਾਹੋਦਾਹੀ ਪੱਛਮੀ Punjab ਵੱਲ ਨੂੰ ਨੱਠ ਉੱਠਿਆ। ਵਹਿੰਦਿਆਂ ਵਹਿੰਦਿਆਂ ਹੀ ਕਈ ਫੋਰਸਾਂ Punjab ਦੀ ਧਰਤੀ ਉੱਤੇ ਸਰਗਰਮ ਹੋ ਗਈਆਂ। ਉਧਰ ਸੰਗਤਾਂ ਨੇ ਸਰਕਾਰੀ ਅਕਾਲ ਤਖਤ ਦੀ ਇਮਾਰਤ ਢਾਹ ਕੇ ਦਮਦਮੀ ਟਕਸਾਲ ਦੀ ਅਗਵਾਈ ਹੇਠ ਨਵੀਂ ਇਮਾਰਤ ਦੀ ਉਸਾਰੀ ਦਾ ਐਲਾਨ ਕਰ ਦਿੱਤਾ। ਦਮਦਮੀ ਟਕਸਾਲ ਨਾਲ ਸੰਬੰਧਿਤ ਧਿਰਾਂ ਨੇ ਇੱਕ 5 ਮੈਂਬਰੀ ਪੰਥਕ ਕਮੇਟੀ ਦਾ ਐਲਾਨ ਕਰ ਦਿੱਤਾ। ਭਾਊ ਲੱਖਣ ਸਿੰਘਾ, ਆਪਾਂ ਪੰਥਕ ਕਮੇਟੀ ਵਿੱਚ ਬੱਬਰਾਂ ਵੱਲੋਂ ਵੀ ਇੱਕ ਅੱਧਾ ਬੰਦਾ ਲੈ ਲਈਏ। ਬਾਬਾ ਮਾਨੋ'ਚਾਹਲ ਨੇ ਬੱਬਰਾਂ ਤਰਫੋਂ ਬੰਦਾ ਲੈਣ ਲਈ ਆਏ ਸੁਨੇਹੇ ਦੀ ਗੱਲ ਕਮੇਟੀ ਵਿੱਚ ਕੀਤੀ। ਨਹੀਂ ਨਹੀਂ, ਉਹਨਾਂ ਚੋਂ ਨਹੀਂ ਲੈਣਾ, ਉਹ ਆਪਣਾ ਅੱਡ ਹੀ ਰਹਿਣ, ਨਾਲੇ ਭਾਈ ਸਾਹਿਬ ਨੇ ਨਹੀਂ ਮੰਨਣਾ, ਮੇਰੀ ਵੀ ਉਹਨਾਂ ਨਾਲ ਨਹੀਂ ਮਿਲਦੀ। ਲੱਖਣ ਸਿੰਘ ਨੇ ਇੱਕ ਅਹਿਮ ਲੀਡਰ ਦੇ ਇਸ ਬਾਬਤ ਸਹਿਮਤ ਨਾ ਹੋਣ ਦੀ ਗੱਲ ਦੱਸੀ। ਕਿਉਂ ਭਾਈ ਸਾਹਿਬ ਜੀ, ਤੁਹਾਡਾ ਕੀ ਵਿਚਾਰ ਹੈ? ਉਹਨਾਂ ਵੀ ਬਣਦਾ ਹਿੱਸਾ ਪਾਇਆ। ਬਾਬਾ ਗੁਰਬਚਨ ਸਿੰਘ ਨੇ ਅਹਿਮ ਲੀਡਰ ਨੂੰ ਟੋਹਿਆ, ਉਸ ਦੀ ਸੁਰ ਵੀ ਨਾ ਪੱਕੀ ਸੀਗੀ। ਜੇ ਆਪਾਂ ਮਿਲ ਕੇ ਚੱਲਦੇ ਤਾਂ ਠੀਕ ਸੀ, ਚਲੋ ਜਿਵੇਂ ਸਿੰਘਾਂ ਦੀ ਮਰਜ਼ੀ। ਬਾਬਾ ਮਾਨੋ'ਚਾਹਲ ਨੇ ਆਖਰ ਹਾਰ ਮੰਨ ਲਈ। ਉਹ ਭਵਿੱਖ ਵਿੱਚ ਕੌਮ ਦੀ ਕਿਸਮਤ ਨੂੰ ਲੈ ਕੇ ਚਿੰਤਤ ਸੀ। ਬਸ ਇਹਨਾਂ ਦਿਨਾਂ ਤੋਂ ਬਾਅਦ ਬਾਬੇ ਦੇ ਭਗੌੜੇ ਜੀਵਨ ਦੀ ਸ਼ੁਰੂਆਤ ਹੋ ਗਈ। ਬਾਬੇ ਦੀ ਵਿਚਾਰਧਾਰਾ ਦੇ ਸਮਰਥਕ ਨੌਜਵਾਨਾਂ ਨੇ ਮਿਲ ਕੇ ਇੱਕ ਜਥੇਬੰਦੀ ਕਾਇਮ ਕਰ ਦਿੱਤੀ ਅਤੇ ਬਾਬੇ ਨੂੰ ਆਪਣਾ ਮੁਖੀ ਚੁਣ ਲਿਆ ਗਿਆ। ਫੋਰਸ ਦੇ 4 ਹੋਰ ਡਿਪਟੀ ਮੁਖੀ ਚੁਣੇ ਗਏ, ਜਿਨ੍ਹਾਂ ਵਿੱਚ ਭਾਈ ਦਇਆ ਸਿੰਘ, ਭਾਈ ਸਵਰਨਜੀਤ ਸਿੰਘ, ਭਾਈ ਸੁਖਵਿੰਦਰ ਸਿੰਘ, ਭਾਈ ਸੁਰਜੀਤ ਸਿੰਘ ਬਹਿਲਾ ਪ੍ਰਮੁੱਖ ਸਨ। ਇਹਨਾਂ ਦਿਨਾਂ ਵਿੱਚ ਬਾਬੇ ਦੇ ਘਰ ਇੱਕ ਭੁਝੰਗੀ ਨੇ ਜਨਮ ਲਿਆ, ਜਿਸ ਨੂੰ ਬਾਬੇ ਨੇ ਬਲੂ ਸਟਾਰ ਕਹਿ ਕੇ ਬੁਲਾਉਣਾ ਸ਼ੁਰੂ ਕਰ ਦਿੱਤਾ।
ਬਾਬਾ ਮਨੁੱਖੀ ਪਿਆਰ ਨਾਲ ਭਰਪੂਰ ਹਿਰਦੇ ਵਾਲਾ ਪੁਰਸ਼ ਸੀ। ਉਹ ਰਾਤਾਂ ਨੂੰ ਜਦੋਂ ਕਦੇ ਘਰ ਆਉਂਦਾ ਤਾਂ ਤਿੰਨਾਂ ਭੁਜੰਗੀਆਂ ਨੂੰ ਸੁੱਤੇ ਪਿਆਂ ਨੂੰ ਸੀਨੇ ਨਾਲ ਲਗਾ ਕੇ ਘੁੱਟ ਕੇ ਪ੍ਰੇਮ ਕਰਦਾ। ਪਰ ਬਾਬੇ ਸਾਹਮਣੇ ਪਰਿਵਾਰਕ ਫਰਜ਼ਾਂ ਤੇ ਪਿਆਰਾਂ ਨਾਲੋਂ ਵੀ ਵੱਡਾ ਇੱਕ ਹੋਰ ਨਿਸ਼ਾਨਾ ਸੀਗਾ, ਜਿਸ ਲਈ ਲੜਨ ਦਾ ਵਚਨ ਉਹ ਸੰਤਾਂ ਨੂੰ ਦੇ ਚੁੱਕਿਆ ਸੀ। ਉਹ ਸੀ ਸਿੱਖਾਂ ਦੇ ਆਜ਼ਾਦ ਦਰ ਘਰ ਦੀ ਪ੍ਰਾਪਤੀ। ਬਾਬਾ ਗੁਰਬਚਨ ਸਿੰਘ ਮਾਨੋ'ਚਾਹਲ ਆਪਣੇ ਸਾਥੀਆਂ ਦੀ ਅਗਵਾਈ ਕਰਦਾ ਹੋਇਆ ਚੱਲ ਸੋ ਚੱਲ ਨਿਸ਼ਾਨੇ ਵੱਲ ਨੂੰ ਵਧਣ ਲੱਗ ਪਿਆ। ਬਾਬੇ ਦਾ ਭਰਾ ਭਾਈ ਮਹਿੰਦਰ ਸਿੰਘ ਵੀ ਗੁਪਤ ਰੂਪ ਵਿੱਚ ਹੀ ਬਾਬੇ ਨਾਲ ਵਿਚਰਨ ਲੱਗ ਪਿਆ। ਮਹਿੰਦਰ ਸਿੰਘ ਬਾਬੇ ਦਾ ਚਚੇਰਾ ਭਰਾ ਸੀ। ਉਹ ਤਰਨਤਾਰਨ ਕਿਸੇ ਟਰੈਕਟਰ ਵਰਕਸ਼ਾਪ ਵਿੱਚ ਮਿਸਤਰੀ ਸੀਗਾ। ਇੱਕ ਦਿਨ ਰਾਤ ਨੂੰ ਬਾਬਾ ਘਰੇ ਆਇਆ, ਅੰਮ੍ਰਿਤ ਵੇਲਾ ਸਾਂਭ ਕੇ ਆਰਾਮ ਕਰਨ ਲੱਗ ਗਿਆ। ਕਿਸੇ ਲੰਬੀ ਦੂਰੀ ਦੀ ਵਾਟ ਤੈਅ ਕਰਕੇ ਘਰ ਮੁੜਿਆ ਪ੍ਰਤੀਤ ਹੋ ਰਿਹਾ ਸੀ ਉਹ। ਸ਼ਾਮ ਦਾ ਸੂਰਜ ਅਸਤ ਹੋਣ ਵੇਲੇ ਜਦੋਂ ਬਾਬਾ ਤੇ ਉਸ ਦਾ ਭਰਾ ਸ਼ਾਮ ਨੂੰ ਪ੍ਰਸ਼ਾਦਾ ਛਕ ਕੇ ਮੋਟਰ ਤੇ ਸੌਣ ਲਈ ਜਾਣ ਲੱਗੇ ਤਾਂ ਬਾਬੇ ਦੀ ਸਿੰਘਣੀ ਨੇ ਸਵਾਲ ਕੀਤਾ ਵੀ ਕਿੰਨਾ ਕੁ ਚਿਰ ਐਉਂ ਭੱਜੇ ਫਿਰਦੇ ਰਹੋਗੇ, ਕਦੇ ਬੱਚਿਆਂ ਵਿੱਚ ਵੀ ਟਿਕ ਕੇ ਬੈਠਣਾ ਮਿਲੂ ਕਿ ਨਹੀਂ? ਉਹ ਕੱਚੇ ਕੌਲੇ ਨਾਲ ਲੱਗੀ ਖੜੀ ਤ੍ਰਿਪ ਤ੍ਰਿਪ ਅਥਰੂ ਕੇਰੀ ਜਾ ਰਹੀ ਸੀ। ਚੈਨ ਤਾਂ ਉਦੋਂ ਹੀ ਉੱਡ ਗਿਆ ਸੀ ਜਦੋਂ ਦਰਬਾਰ ਸਾਹਿਬ ਤੇ ਫੌਜਾਂ ਚੜ੍ਹੀਆਂ ਸਨ। ਨਾਲੇ ਹੁਣ ਟੇਕ ਕਿੱਥੇ? ਜਿੰਨਾ ਚਿਰ ਕੌਮ ਦਾ ਕੋਈ ਘਰ ਨਹੀਂ ਬਣ ਜਾਂਦਾ, ਸਿੱਖ ਕੌਮ ਦਾ ਕੁਝ ਬਣ ਸਵਰ ਜਾਵੇ ਫੇਰ ਹੀ ਆਰਾਮ ਕਰਾਂਗੇ। ਨਾਲੇ ਹੁਣ ਅਸੀਂ ਸਰੀਰ ਨਹੀਂ ਰੂਹਾਂ ਹਾਂ, ਰੂਹਾਂ ਤੇ ਰੂਹਾਂ ਦੀ ਦੁਨੀਆ ਵਿੱਚ ਆਰਾਮ ਨਹੀਂ ਹੁੰਦਾ। ਬਾਬਾ ਮਾਨੋ'ਚਾਹਲ ਹੱਥ ਵਿਚਲੀ ਸਟੇਨ ਨੂੰ ਮੋਢੇ ਪਿੱਛੇ ਲਟਕਾਉਣ ਲੱਗ ਪਿਆ। ਸੋ ਦੋਸਤੋ, ਇਹ ਸੀ ਖੇਤ ਚੋਂ ਮਾਂਡਿਓ ਸੂਰਮਾ ਨਾਵਲ ਦਾ ਭਾਗ 12ਵਾਂ ਤੇ ਭਾਗ 13ਵਾਂ ਲੈ ਕੇ ਕੱਲ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।